ਇਹ ਹਨ ਸਾਡੇ ਚਰਨਜੀਤ ਸਿੰਘ ਅੰਕਲ ਜੀ, ਜੋ ਪੇਸ਼ੇ ਵਜੋਂ ਇੱਕ ਬਹੁਤ ਹੀ ਵੱਡੇ ਸਕਲਪਚਰ ਨੇ, ਮੇਰੇ ਪੇਸ਼ੈਂਟ ਵੀ ਨੇ ਤੇ ਸਭ ਤੋਂ ਵੱਡੀ ਗੱਲ, ਉਹ ਵੀ ਮੇਰੇ ਜੈਤੋ ਸ਼ਹਿਰ ਨੂੰ ਬਿਲੋਂਗ ਕਰਦੇ ਹਨ। ਅੱਜ ਉਹਨਾਂ ਨੇ ਮੈਨੂੰ ਇੱਕ ਬਹੁਤ ਹੀ ਅਜ਼ੀਜ਼ ਤੋਹਫ਼ਾ ਦਿੱਤਾ ਹੈ। ਇਹ ਤੋਹਫ਼ਾ ਇੰਨਾ ਖਾਸ ਹੈ ਕਿ ਇਸ ਨੂੰ ਮੈਂ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ ਤੇ ਨਾ ਹੀ ਪੈਸਿਆਂ ਨਾਲ ਤੋਲ ਸਕਦੀ ਹਾਂ। ਇਹ ਉਹਨਾਂ ਦੇ ਹੱਥਾਂ ਦੀ ਮਿਹਨਤ, ਕਈ ਮਹੀਨਿਆਂ ਦੀ ਲਗਨ ਤੇ ਡੂੰਘੀ ਸੋਚ ਵਿੱਚੋਂ ਉਪਜਿਆ ਹੋਇਆ ਹੈ। ਇਹ ਮੇਰੀ ਜ਼ਿੰਦਗੀ ਦਾ ਪਹਿਲਾ ਸਕਲਪਚਰ ਹੈ। ਜਿਸ ਤਰ੍ਹਾਂ ਇਸ ਦੇ ਕੁੰਡੇ ਬਾਰੀਆਂ ਤੇ ਡੂੰਘੀਆਂ ਅੱਖਾਂ ਕੁਛ ਕਹਿੰਦੀਆਂ ਨੇ, ਕੁਛ ਬਿਆਨ ਕਰਦੀਆਂ ਨੇ, ਇਹ ਬਿਲਕੁਲ ਮੇਰੇ ਪ੍ਰੋਫੈਸ਼ਨ ਦੇ ਨਾਲ ਮੇਲ ਖਾਂਦਾ ਹੈ। ਇੱਕ ਹੋਮਿਓਪੈਥ ਵੀ ਤਾਂ ਇੱਦਾਂ ਹੀ ਕਰਦਾ ਹੈ, ਦਿਲਾਂ ਦੇ ਕੁੰਡੇ ਬਾਰੀਆਂ ਖੋਲ੍ਹਦਾ ਹੈ, ਡੂੰਘੀਆਂ ਅੱਖਾਂ ਵਿੱਚੋਂ ਵਿਚਾਰ ਕੱਢਦਾ ਹੈ ਤੇ ਲੋਕਾਂ ਨੂੰ ਠੀਕ ਕਰਦਾ ਹੈ। ਮੈਨੂੰ ਲੱਗਦਾ ਹੈ ਮੈਂ ਇੰਨੇ ਯੋਗ ਨਹੀਂ ਕਿ ਉਹਨਾਂ ਨੇ ਮੈਨੂੰ ਇੰਨਾ ਮਾਣ ਦਿੱਤਾ, ਪਰ ਪਰਮਾਤਮਾ ਤੇਰਾ ਲੱਖ ਲੱਖ ਸ਼ੁਕਰ ਹੈ ਜੋ ਤੂੰ ਇੰਨੇ ਚੰਗੇ ਲੋਕ ਮੇਰੇ ਆਸ-ਪਾਸ ਰੱਖੇ ਹਨ। ਜੇ ਤੁਸੀਂ ਵੀ ਕਦੇ ਸਕਲਪਚਰ ਬਣਵਾਉਣਾ ਚਾਹੁੰਦੇ ਹੋ ਤਾਂ ਮੈਂ ਸਕਰੀਨ ਤੇ ਅੰਕਲ ਦਾ ਨੰਬਰ ਜ਼ਰੂਰ ਸ਼ੇਅਰ ਕਰਾਂਗੀ, ਤੁਸੀਂ ਕੰਟੈਕਟ ਕਰ ਸਕਦੇ ਹੋ। ਇਹ ਮੈਂ ਬਿਲਕੁਲ ਪ੍ਰਮੋਸ਼ਨ ਨਹੀਂ ਕਰ ਰਹੀ ਹਾਂ, ਕਿਉਂਕਿ ਅੰਕਲ ਨੂੰ ਪ੍ਰਮੋਸ਼ਨ ਦੀ ਕੋਈ ਲੋੜ ਨਹੀਂ ਹੈ, ਉਹਨਾਂ ਨੂੰ ਬਹੁਤ ਦੁਨੀਆ ਜਾਣਦੀ ਹੈ। ਐਂਡ ਇਹੋ ਜਿਹੇ ਬੰਦੇ ਦਾ ਕੈਨੇਡਾ ਦੇ ਵਿੱਚ ਹੋਣਾ ਰੱਬ ਦੀ ਇੱਕ ਵੱਡੀ ਨਿਆਮਤ ਤੋਂ ਘੱਟ ਨਹੀਂ, ਕਿਉਂਕਿ ਅਸੀਂ ਕੁਝ ਵੀ ਬਣਵਾ ਸਕਦੇ ਹਾਂ ਤੇ ਆਪਣੇ ਸੁਪਨਿਆਂ ਨੂੰ ਰੂਪ ਦੇ ਸਕਦੇ ਹਾਂ ਇਹਨਾਂ ਦੇ ਰਾਹੀਂ।